ਰਵਨੀਤ ਸਿੰਘ ਬਿੱਟੂ ਦੇ ਸਿਆਸੀ ਸਫ਼ਰ ਦੇ ਵਿੱਚ ਅਚਾਨਕ ਬੜੇ ਵੱਡੇ ਅਤੇ ਮਹੱਤਵਪੂਰਨ ਉਤਾਰ ਚੜ੍ਹਾਅ ਆਏ ਨੇ। ਰਵਨੀਤ ਸਿੰਘ ਬਿੱਟੂ ਭਾਵੇਂ ਲੋਕ ਸਭਾ ਚੋਣਾਂ ਹਾਰ ਗਏ ਨੇ, ਪਰ ਤਾਂ ਵੀ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾ ਦਿੱਤਾ ਗਿਆ ਔਰ ਉਹਨਾਂ ਦੇ ਕੇਂਦਰੀ ਰਾਜ ਮੰਤਰੀ ਬਣਨ ਤੋਂ ਬਾਅਦ ਅਚਾਨਕ ਸਥਿਤੀ ਹੋਰ ਡਾਮਾਡੋਲ ਹੋ ਗਈ ਹੈ। ਭਾਵੇਂ ਕਿ ਐਮਪੀ ਬਣ ਚੁੱਕੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਕਾਂਗਰਸ ਲੁਧਿਆਣੇ ਤੋਂ ਜਿੱਤ ਚੁੱਕੀ ਹੈ, ਪਰ ਤਾਂ ਵੀ ਕਾਂਗਰਸ ਦੇ ਜਿੱਤਣ ਦੇ ਬਾਵਜੂਦ ਰਵਨੀਤ ਬਿੱਟੂ ਹਾਰ ਕੇ ਵੀ ਜਿੱਤ ਚੁੱਕੇ ਨੇ। ਇਹ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਦਰਅਸਲ ਹੁਣ ਕਿਆਸਰਾਈਆਂ ਚੱਲਣ ਲੱਗ ਗਈਆਂ ਨੇ ਕਿ ਰਵਨੀਤ ਬਿੱਟੂ ਨੂੰ ਭਾਜਪਾ ਦੇ ਵੱਲੋਂ ਸੀਐਮ ਚਿਹਰਾ ਬਣਾਉਣ ਲਈ ਵਿਚਾਰਿਆ ਜਾ ਰਿਹਾ। ਰਵਨੀਤ ਬਿੱਟੂ ਨੂੰ ਭਾਜਪਾ ਦੇ ਅੰਦਰ ਲਿਆਉਣ ਦਾ ਅਸਲ ਮਕਸਦ ਹੀ ਕਹਿੰਦੇ ਸੀਐਮ ਚਿਹਰਾ ਬਣਾਉਣਾ ਜਾਂ ਘੋਸ਼ਿਤ ਕਰਨਾ ਹੈਗਾ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਹੁਣ ਵਿਧਾਨ ਸਭਾ ਚੋਣਾਂ ਵੀ ਆਉਣਗੀਆਂ ਔਰ ਉਹਨਾਂ ਚੋਣਾਂ ਦੇ ਵਿੱਚ ਪੰਜਾਬ ਦਾ ਭਵਿੱਖ ਸੋਚਿਆ ਜਾਵੇਗਾ, ਪੰਜਾਬ ਦੀ ਸਿਆਸਤ ਦਾ ਭਵਿੱਖ ਸੋਚਿਆ ਜਾਵੇਗਾ ਕਿ ਪੰਜਾਬ ਦੇ ਉੱਤੇ ਕਿਹੜੀ ਪਾਰਟੀ ਜਿਹੜੀ ਹੈ ਉਹ ਆਪਣਾ ਫਤਵਾ ਲੋਕਾਂ ਦੇ ਕੋਲੋਂ ਲੈਂਦੀ ਹੈ। ਆਪਣੇ ਆਪ ਦੇ ਵਿੱਚ ਬੜੀ ਹੀ ਤਣਾਅਪੂਰਵਕ ਸਥਿਤੀ ਬਣੀ ਹੋਈ ਹੈ, ਕਿਉਂਕਿ ਇਸ ਵੇਲੇ ਐਮਪੀ ਦੀਆਂ ਇਲੈਕਸ਼ਨਸ ਹੋ ਕੇ ਹਟੀਆਂ ਨੇ, ਐਮਐਲਏ ਦੀਆਂ ਇਲੈਕਸ਼ਨਸ, ਸੀਐਮ ਦੀਆਂ ਇਲੈਕਸ਼ਨਸ ਹੋਣੀਆਂ ਬਾਕੀ ਨੇ ਔਰ ਉਹਨਾਂ ਦੇ ਉੱਤੇ ਹੁਣ ਸਾਰਾ ਦਾਰੋਮਦਾਰ ਟਿਕਿਆ ਹੋਇਆ ਹੈ। ਰਵਨੀਤ ਸਿੰਘ ਬਿੱਟੂ ਦਾ ਅਚਾਨਕ ਬੀਜੇਪੀ ਦੇ ਵਿੱਚ ਜਾਣਾ ਕਾਂਗਰਸ ਨੂੰ ਛੱਡ ਕੇ ਔਰ ਉਸ ਤੋਂ ਬਾਅਦ ਅਚਾਨਕ ਉਸ ਉਹਨਾਂ ਦੀ ਬੋਲਬਾਣੀ ਦੇ ਵਿੱਚ ਲੰਮਾ ਚੌੜਾ ਫਰਕ ਆ ਜਾਣਾ, ਇਹ ਆਪਣੇ ਆਪ ਦੇ ਵਿੱਚ ਸਥਿਤੀ ਜਿਹੜੀ ਹੈ ਉਹ ਹੈਰਾਨੀਜਨਕ ਲੱਗ ਰਹੀ ਹੈ, ਪਰ ਇਹਦੀਆਂ ਤਾਰਾਂ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਜੁੜਦੀਆਂ ਨਜ਼ਰ ਆ ਰਹੀਆਂ ਨੇ। ਇਹਦੇ ਅੰਦਾਜ਼ੇ ਲੋਕ ਸਭਾ ਚੋਣਾਂ ਦੇ ਨਤੀਜੇ ਦੇ ਵਿੱਚ ਵੀ ਸਾਹਮਣੇ ਨਜ਼ਰ ਆ ਗਏ ਸਨ। ਦਰਅਸਲ ਹੋਇਆ ਕੀ ਹੈ, ਲੁਧਿਆਣਾ ਹਲਕੇ ਤੋਂ, ਲੁਧਿਆਣਾ ਲੋਕ ਸਭਾ ਹਲਕੇ ਤੋਂ ਰਾਜਾ ਵੜਿੰਗ ਤਾਂ ਜਿੱਤ ਚੁੱਕੇ ਨੇ, ਪਰ ਰਾਜਾ ਵੜਿੰਗ ਨੂੰ ਕੰਪੈਰੀਟਿਵਲੀ ਘੱਟ ਵੋਟਾਂ ਸ਼ਹਿਰੀ ਖੇਤਰ 'ਚ ਪਈਆਂ ਨੇ ਰਵਨੀਤ ਬਿੱਟੂ ਦੇ ਕੋਲ। ਰਵਨੀਤ ਬਿੱਟੂ ਨੂੰ ਸ਼ਹਿਰੀ ਖੇਤਰ 'ਚੋਂ ਜ਼ਿਆਦਾ ਵੋਟਾਂ ਪਈਆਂ ਨੇ। ਲੁਧਿਆਣਾ ਸ਼ਹਿਰੀ ਜਿਹੜਾ ਹੈ ਉਹ ਰਵਨੀਤ ਬਿੱਟੂ ਨੂੰ ਫਤਵਾ ਦੇਣਾ ਚਾਹੁੰਦਾ ਸੀ, ਪਰ ਰਵਨੀਤ ਬਿੱਟੂ ਹਾਰੇ ਤਾਂ ਦਿਹਾਤੀ ਖੇਤਰ ਕਰਕੇ, ਕਿਉਂਕਿ ਸੁਭਾਵਿਕ ਤੌਰ ਦੇ ਉੱਤੇ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਔਰ ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵੇਲੇ ਜਦੋਂ ਭਾਜਪਾ ਦੇ ਉਮੀਦਵਾਰ ਚੋਣ ਪ੍ਰਚਾਰ ਕਰਦੇ ਸੀ ਦਿਹਾਤੀ ਖੇਤਰਾਂ ਦੇ ਵਿੱਚ ਤੇ ਉੱਥੇ ਉਹਨਾਂ ਨੂੰ ਵੜਨ ਨਹੀਂ ਸੀ ਦਿੱਤਾ ਗਿਆ। ਸਾਫ਼ ਪ੍ਰਤੀਤ ਹੁੰਦਾ ਸੀ ਕਿ ਜੇ ਬੀਜੇਪੀ ਹਾਰੇਗੀ ਤਾਂ ਦਿਹਾਤ ਕਾਰਨ ਹਾਰੇਗੀ, ਤੇ ਉਹੀ ਕੁਝ ਹੋਇਆ। ਰਵਨੀਤ ਬਿੱਟੂ ਹਾਰਦੇ ਨੇ ਤੇ ਕਹਿੰਦੇ ਉਹਨਾਂ ਦੀ ਹਾਰ ਦਾ ਵੱਡਾ ਕਾਰਨ ਦਿਹਾਤ ਇਲਾਕਾ ਆ ਪੰਜਾਬ ਦਾ, ਜਦਕਿ ਦੂਜੇ ਪਾਸੇ ਰਾਜਾ ਵੜਿੰਗ ਨੂੰ ਦਿਹਾਤ ਖੇਤਰ ਦੇ ਵਿੱਚੋਂ ਜ਼ਿਆਦਾ ਵੋਟਾਂ ਪਈਆਂ ਨੇ। ਖੈਰ, ਇਸ ਮਸਲੇ ਨੂੰ ਆਧਾਰ ਬਣਾ ਕੇ ਜੇ ਆਪਾਂ ਦੇਖੀਏ ਰਵਨੀਤ ਬਿੱਟੂ ਸ਼ਹਿਰੀ ਖੇਤਰ ਦੇ ਵਿੱਚ ਕਿਸ ਤਰ੍ਹਾਂ ਚੜ੍ਹਦੇ ਪਏ ਨੇ, ਇਹਦਾ ਇੱਕ ਕਾਰਨ ਇਹ ਵੀ ਮੰਨਿਆ ਜਾ ਸਕਦਾ ਹੈ ਕਿ ਲੁਧਿਆਣੇ ਦੇ ਵਿੱਚ ਜ਼ਿਆਦਾਤਰ ਮਾਤਰਾ ਜਿਹੜੀ ਆ ਉਹ ਹੁਣ ਹੌਲੀ-ਹੌਲੀ ਪ੍ਰਵਾਸੀਆਂ ਦੀ ਵੀ ਹੁੰਦੀ ਜਾ ਰਹੀ ਹੈ। ਪ੍ਰਵਾਸੀ ਮਜ਼ਦੂਰ ਜਿਹੜੇ ਆ ਰਹੇ ਨੇ ਔਰ ਖਾਸ ਕਰਕੇ ਉਹ ਮਜ਼ਦੂਰ ਜਿਹੜੇ ਹੁਣ ਇੱਥੋਂ ਦੇ ਬਣ ਚੁੱਕੇ ਨੇ ਜਾਂ ਪੰਜਾਬ ਦੇ ਬਣ ਚੁੱਕੇ ਨੇ, ਖਾਸ ਕਰਕੇ ਉਹਨਾਂ ਦੀਆਂ ਵੋਟਰ ਆਈਡੀਆਂ ਇੱਥੋਂ ਦੀਆਂ ਬਣ ਚੁੱਕੀਆਂ ਨੇ, ਉਹਨਾਂ ਦੇ ਪ੍ਰਮਾਣ ਪੱਤਰ ਇੱਥੋਂ ਦੇ ਬਣ ਚੁੱਕੇ ਨੇ, ਉਹ ਹੁਣ ਜਿਹਨੂੰ ਵੋਟ ਪਾਉਂਦੇ ਨੇ ਉਹ ਪਾਰਟੀ ਹੋਰ ਕੋਈ ਨਹੀਂ ਸਗੋਂ ਉਹਨਾਂ ਦੀ ਪੁਰਾਣੀ ਮਨਪਸੰਦ ਪਾਰਟੀ ਭਾਜਪਾ ਹੈ, ਜਿਹਦਾ ਬਿਹਾਰ ਦੇ ਵਿੱਚ ਜਾਂ ਯੂਪੀ ਦੇ ਵਿੱਚ ਡੰਕਾ ਰਿਹਾ, ਉਸ ਪਾਰਟੀ ਨੂੰ ਵੋਟਾਂ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਸੁਭਾਵਿਕ ਤੌਰ ਦੇ ਉੱਤੇ ਜਿਸ ਹਲਕੇ ਦੇ ਵਿੱਚ ਜ਼ਿਆਦਾ ਮਾਤਰਾ ਇਹੋ ਜਿਹੇ ਪ੍ਰਵਾਸੀ ਮਜ਼ਦੂਰਾਂ ਦੀ ਹੋਵੇ ਜਿਹੜੇ ਇੱਥੇ ਆ ਕੇ ਹੁਣ ਪੰਜਾਬ ਦੇ ਕਥਿਤ ਵਸਨੀਕ ਬਣ ਜਾਂਦੇ ਨੇ, ਤੇ ਉੱਥੇ ਸੁਭਾਵਿਕ ਤੌਰ ਦੇ ਉੱਤੇ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਸਕਦਾ। ਹੁਣ ਸ਼ਹਿਰੀ ਖੇਤਰ ਦੇ ਵਿੱਚ ਜ਼ਿਆਦਾ ਵੋਟ ਜਿਹੜੀ ਆ ਉਹ BJP ਦੀ ਦੱਸੀ ਜਾ ਰਹੀ ਹੈ, ਭਾਜਪਾ ਦੀ ਦੱਸੀ ਜਾ ਰਹੀ ਹੈ ਲੁਧਿਆਣੇ ਦੇ ਵਿੱਚ, ਪਰ ਤਾਂ ਵੀ ਰਾਜਾ ਵੜਿੰਗ ਜਿੱਤ ਹਾਸਲ ਕਰਦੇ ਨੇ। ਦਿਹਾਤ ਖੇਤਰ ਵੀ ਲੁਧਿਆਣੇ ਦਾ ਛੋਟਾ ਨਹੀਂ ਹੈ, ਖਾਸਾ ਵੱਡਾ, ਔਰ ਦਿਹਾਤ ਖੇਤਰ ਨੇ ਇੱਕ ਵੱਡਾ ਫਰਕ ਜਿਹੜਾ ਉਹ ਪਾਇਆ ਜ਼ਰੂਰ ਹੈ। ਪਰ ਇੱਥੇ ਆ ਕੇ ਹੁਣ ਗੱਲ ਬਦਲਦੀ ਨਜ਼ਰ ਆ ਰਹੀ ਹੈ। ਰਵਨੀਤ ਬਿੱਟੂ ਦੀ ਵੋਟ ਪਰਸੈਂਟੇਜ ਜਿਹੜੀ ਦੇਖ ਕੇ ਸ਼ਾਇਦ ਇਹ ਹੁਣ ਅੰਦਾਜ਼ਾ ਲਾਇਆ ਜਾ ਰਿਹਾ ਕਿ ਰਵਨੀਤ ਬਿੱਟੂ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸੀਐਮ ਚਿਹਰਾ ਬਣਾ ਦੇਵੇ ਭਾਜਪਾ। ਹਾਲਾਂਕਿ ਜ਼ਰੂਰ ਭਾਜਪਾ ਨੂੰ ਇੱਕ ਸਿੱਖ ਚਿਹਰਾ ਚਾਹੀਦਾ ਸੀ, ਉਸੇ ਦੀ ਤਲਾਸ਼ ਚੱਲ ਰਹੀ ਸੀ, ਇਸੇ ਵਾਸਤੇ ਸੁਨੀਲ ਜਾਖੜ ਵੀ ਕਤਾਰ ਦੇ ਵਿੱਚ ਖੜੇ ਦੇ ਖੜੇ ਰਹਿ ਗਏ ਔਰ ਬਾਕੀ ਤਰੁਣ ਚੁੱਘ ਵਰਗੇ ਲੀਡਰ ਵੀ ਉੱਥੇ ਹੀ ਖੜੇ ਧਰੇ ਦੇ ਧਰੇ ਰਹਿ ਗਏ। ਖੈਰ, ਉਹਨਾਂ ਦੀ ਥਾਂ ਦੇ ਉੱਤੇ ਰਵਨੀਤ ਬਿੱਟੂ ਨੂੰ ਲਿਆ ਕੇ ਤੇ ਹੁਣ ਅੱਗੇ ਕਿਆਸਰਾਈਆਂ ਮੁਤਾਬਕ ਉਸ ਨੂੰ ਸੀਐਮ ਚਿਹਰਾ ਵੀ ਘੋਸ਼ਿਤ ਕਰ ਦਿੱਤਾ ਜਾ ਸਕਦਾ ਹੈ। ਹਾਲਾਂਕਿ ਇਸ ਦੇ ਵਿੱਚ ਕੋਈ ਪ੍ਰਮਾਣ ਅਜੇ ਨਹੀਂ ਦਿੱਤਾ ਜਾ ਰਿਹਾ, ਪਰ ਅਜੇ ਵੀ ਇਸ ਬਾਰੇ ਚਰਚਾਵਾਂ ਜਿਹੜੀਆਂ ਨੇ ਉਹ ਭਖਦੀਆਂ ਜਾ ਰਹੀਆਂ ਨੇ। ਇੱਥੇ ਇੱਕ ਵਾਰੀ ਸੁਨੀਲ ਜਾਖੜ ਬਾਰੇ ਗੱਲ ਕਰਨੀ ਵੀ ਜ਼ਰੂਰੀ ਹੈ ਜਾਂ ਫਿਰ ਭਾਜਪਾ ਦੇ ਹੋਰ ਲੀਡਰਾਂ ਬਾਰੇ ਗੱਲ ਕਰਨੀ ਵੀ ਜ਼ਰੂਰੀ ਹੈ। ਪੰਜਾਬ ਦੇ ਵਿੱਚ ਜਿਹੜੇ ਭਾਜਪਾ ਦੇ ਲੀਡਰ ਨੇ, ਸੁਨੀਲ ਜਾਖੜ ਤੋਂ ਪਹਿਲਾਂ ਉਹ ਤਰੁਣ ਚੁੱਘ ਵੀ ਇੱਥੇ ਕਾਫੀ ਸਰਗਰਮ ਰਹਿੰਦੇ ਨੇ, ਜਾਂ ਫਿਰ ਅਸ਼ਵਨੀ ਸ਼ਰਮਾ ਜਿਹੜੇ ਨੇ ਉਹ ਕਾਫੀ ਸਰਗਰਮ ਰਹੇ ਨੇ। ਉਹਨਾਂ ਦੇ ਨਾਲ ਨਾਲ ਜੇ ਸਿੱਖ ਚਿਹਰੇ ਦੀ ਗੱਲ ਕਰੀਏ, ਹਰਜੀਤ ਗਰੇਵਾਲ ਕਾਫੀ ਸਰਗਰਮ ਰਹੇ ਨੇ। ਪਰ ਕੀ ਇਹਨਾਂ ਲੀਡਰਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ? ਕਿ ਇਹਨਾਂ ਲੀਡਰਾਂ ਨੂੰ ਅੱਗੇ ਲਿਆਉਂਦਾ ਹੀ ਨਹੀਂ ਜਾ ਰਿਹਾ ਜਾਂ ਇਹਨਾਂ ਨੂੰ ਲਿਆਉਣਾ ਚਾਹੁੰਦੀ ਹੀ ਨਹੀਂ ਹੈ ਭਾਜਪਾ? ਹਾਲਾਂਕਿ ਜ਼ਰੂਰ ਸਮਝਿਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਜੇ ਬਾਜ਼ੀ ਮਾਰਨੀ ਹੈ ਤਾਂ ਜ਼ਰੂਰ ਇੱਕ ਸਿੱਖ ਚਿਹਰਾ ਚਾਹੀਦਾ ਆ, ਪੱਗ ਬੰਨਿਆ ਚਿਹਰਾ ਚਾਹੀਦਾ, ਪਰ ਉਸ ਵਾਸਤੇ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਸੁਨੀਲ ਜਾਖੜ ਤਾਂ ਖੈਰ ਹੁਣ ਆਏ ਨੇ, ਪਰ ਆ ਕੇ ਉਹਨਾਂ ਨੇ ਵੀ ਮਿਹਨਤ ਕੀਤੀ ਹੈ, ਕਿ ਸੁਨੀਲ ਜਾਖੜ ਵਰਗੇ ਲੀਡਰ ਜਾਂ ਫਿਰ ਉਹਨਾਂ ਤੋਂ ਵੀ ਪਹਿਲਾਂ ਤਰੁਣ ਚੁੱਘ ਜਾਂ ਫਿਰ ਅਸ਼ਵਨੀ ਸ਼ਰਮਾ ਵਰਗੇ ਲੀਡਰ, ਉਹਨਾਂ ਦੀ ਕੀਤੀ ਕਰਾਈ ਮਿਹਨਤ ਦਾ ਕੋਈ ਫਲ ਨਹੀਂ ਮਿਲੇਗਾ ਉਹਨਾਂ ਨੂੰ? ਇੱਥੇ ਆ ਕੇ ਹੈਰਾਨੀ ਹੁੰਦੀ ਹੈ, ਜ਼ਰੂਰ ਹੈਰਾਨੀ ਹੁੰਦੀ ਹੈ। ਮਤਲਬ ਪ੍ਰਸਤ ਜਿਹੜੀ ਸਿਆਸਤ ਬਣਦੀ ਜਾ ਰਹੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਹਾਲਾਂਕਿ ਇਹੀ ਸਵਾਲ ਸੁਨੀਲ ਜਾਖੜ ਨੂੰ ਸੁਖਜਿੰਦਰ ਰੰਧਾਵਾ ਨੇ ਲੰਘੇ ਕੱਲ ਕੀਤਾ ਸੀ। ਖੈਰ, ਅੱਗੇ ਵਧਦੇ ਹਾਂ। ਗੱਲ ਕੀਤੀ ਜਾ ਰਹੀ ਹੈ ਰਵਨੀਤ ਸਿੰਘ ਬਿੱਟੂ ਦੀ, ਔਰ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਹੁਣ ਚਰਚੇ ਨੇ ਕਿ ਉਹ ਸੀਐਮ ਚਿਹਰਾ ਭਾਜਪਾ ਦਾ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਦੇ ਵਿੱਚ ਹੋ ਸਕਦੇ ਨੇ। ਪਰ ਇੱਥੇ ਆ ਕੇ ਸਿਰਫ ਇੱਥੇ ਹੀ ਗੱਲ ਨਹੀਂ ਨਿਪਟ ਜਾਂਦੀ। ਰਵਨੀਤ ਬਿੱਟੂ ਜੇ ਹੁਣ ਭਾਜਪਾ ਗਏ ਨੇ ਤਾਂ ਉਹਨਾਂ ਨੇ ਭਾਜਪਾ ਜਾਣ ਤੋਂ ਬਾਅਦ ਆਪਣਾ ਕਲੈਨ ਹੋਰ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ। ਚਰਚੇ ਨੇ, ਕਿਆਸਰਾਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੁਣ ਨਗਰ ਨਗਰ ਨਿਗਮ ਚੋਣਾਂ ਵੀ ਜਿਹੜੀਆਂ ਨੇ ਉਹ ਵੀ ਮੱਥੇ ਤੇ ਆ ਕੇ ਖੜੋਤੀਆਂ ਹੋਈਆਂ ਨੇ, ਤੇ ਉਹਨਾਂ ਤੋਂ ਪਹਿਲਾਂ ਪਹਿਲਾਂ ਬਹੁਤ ਸਾਰੇ ਕਾਂਗਰਸੀ ਚਿਹਰੇ ਜਿਹੜੇ ਨੇ ਉਹ ਭਾਜਪਾ ਜੁਆਇਨ ਕਰ ਸਕਦੇ ਨੇ, ਭਾਜਪਾ ਦੇ ਵਿੱਚ ਜਾ ਸਕਦੇ ਨੇ। ਭਾਜਪਾ ਦਾ ਕਲੈਨ ਲੁਧਿਆਣੇ ਦੇ ਵਿੱਚ ਹੋਰ ਮਜ਼ਬੂਤ ਹੋ ਸਕਦਾ ਰਵਨੀਤ ਬਿੱਟੂ ਦੀ ਅਗਵਾਈ ਦੇ ਵਿੱਚ। ਰਵਨੀਤ ਬਿੱਟੂ ਦੀ ਅਗਵਾਈ ਦੇ ਵਿੱਚ ਕਿਆਸਰਾਈਆਂ ਕਹਿ ਰਹੀਆਂ ਨੇ ਕਿ ਅਸ਼ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਵੀ ਭਾਜਪਾ ਦੇ ਵਿੱਚ ਜਾ ਸਕਦੇ ਨੇ। ਹਾਲਾਂਕਿ ਇਸ ਦੇ ਵਿੱਚ ਕੋਈ ਪ੍ਰਮਾਣ ਨਹੀਂ ਹੈ, ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਕੋਈ ਪ੍ਰਮਾਣਿਤ ਟਿੱਪਣੀ ਨਹੀਂ ਕੀਤੀ ਗਈ, ਪਰ ਅੰਦਰ ਖਾਤੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਨਾਰਾਜ਼ ਨੇ ਜਾਂ ਹੋ ਸਕਦੇ ਨੇ, ਉਸ ਤੋਂ ਬਾਅਦ ਇਹ ਕਿਆਸਰਾਈਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਭਾਜਪਾ ਦਾ ਪੱਲਾ ਵੀ ਫੜ ਸਕਦੇ ਨੇ। ਹਾਲਾਂਕਿ ਦੁਬਾਰਾ ਕਹਿ ਰਹੇ ਹਾਂ, ਪ੍ਰਮਾਣਿਤ ਟਿੱਪਣੀ ਕੋਈ ਨਹੀਂ ਹੈ, ਪਰ ਤਾਂ ਵੀ ਕਿਆਸਰਾਈਆਂ ਤੇਜ਼ ਨੇ, ਭਾਰਤ ਭੂਸ਼ਣ ਆਸ਼ੂ ਵੀ ਉਧਰ ਵੱਲ ਨੂੰ ਜਾ ਸਕਦੇ ਨੇ। ਰਵਨੀਤ ਬਿੱਟੂ ਨਾਲ ਖਾਸੀ ਨੇੜਤਾ ਉਹਨਾਂ ਦੀ ਰਹੀ ਹੈ, ਪਰ ਕੀ ਇਹ ਨੇੜਤਾ ਦੁਬਾਰਾ ਦੇਖਣ ਨੂੰ ਮਿਲੇਗੀ ਦੂਸਰੀ ਪਾਰਟੀ ਦੇ ਵਿੱਚ, ਇਹ ਵੇਖਣ ਦੀ ਗੱਲ ਹੋਵੇਗੀ। ਹੁਣ ਗੱਲ ਇਹ ਵੀ ਕਰ ਦਿੰਦੇ ਆ ਕਿ ਰਵਨੀਤ ਬਿੱਟੂ ਦੇ ਬੋਲਬਾਣੀ ਕਿਵੇਂ ਬਦਲ ਗਈ। ਪਹਿਲੀ ਗੱਲ ਤਾਂ ਉੱਥੋਂ ਸ਼ੁਰੂਆਤ ਕੀਤੀ ਜਾਣੀ ਚਾਹੀਦੀ ਹੈ ਜਦੋਂ ਰਵਨੀਤ ਬਿੱਟੂ ਭਾਜਪਾ ਦੇ ਬਾਰੇ ਗੱਲਾਂ ਕਰਦੇ ਸੀ ਕਾਂਗਰਸ 'ਚ ਰਹਿ ਕੇ। ਬੜੀਆਂ ਇੰਟਰਵਿਊ ਐਦਾਂ ਦੀਆਂ ਵੇਖੀਆਂ ਗਈਆਂ ਜਿਸ ਦੇ ਵਿੱਚ ਬੜੇ ਤੱਤੇ ਹੋਏ ਨਜ਼ਰ ਆਉਂਦੇ ਰਵਨੀਤ ਬਿੱਟੂ, ਇੱਥੋਂ ਤੱਕ ਕਹਿੰਦੇ ਨੇ ਕਿ ਇਹਨਾਂ ਨੂੰ ਤਾਂ ਮੈਂ ਜੁੱਤੀ ਨਹੀਂ ਮਾਰਦਾ ਤੇ ਤੁਸੀਂ ਇਹਨਾਂ ਦੇ ਨਾਲ ਬੈਠਣ ਦੀ ਗੱਲ ਕਰਦੇ ਹੋ। ਇਹ ਬੋਲ ਸੀਗੇ ਰਵਨੀਤ ਬਿੱਟੂ ਦੇ। ਪਰ ਹੁਣ ਉਹੀ ਪਾਰਟੀ ਬੜੀ ਪਿਆਰੀ ਹੋ ਗਈ, ਉਹੀ ਪਾਰਟੀ ਬੜੀ ਸੁਚੱਜੀ ਹੋ ਗਈ। ਕਾਂਗਰਸ ਪਾਰਟੀ ਜਿੱਥੋਂ ਨਿਕਲ ਕੇ ਆਏ ਨੇ ਉਹ ਪਾਰਟੀ ਹੁਣ ਖਰਾਬ ਹੋ ਗਈ। ਔਰ ਸਾਫ਼ ਤੌਰ ਦੇ ਉੱਤੇ ਇੱਥੇ ਇੱਕ ਹੋਰ ਗੱਲ ਵੱਲ ਧਿਆਨ ਦਿਵਾਉਣੇ ਚਾਹੁੰਦੇ ਹਾਂ, ਕਿਉਂਕਿ ਰਵਨੀਤ ਬਿੱਟੂ ਨੇ ਵੀ ਕਥਿਤ ਤੌਰ ਤੇ ਦਾਅਵਾ ਕੀਤਾ ਸੀ ਕਿ ਰਾਹੁਲ ਗਾਂਧੀ ਜਾਂ ਫਿਰ ਗਾਂਧੀ ਪਰਿਵਾਰ ਉਹਨਾਂ ਤੇ ਦਬਾਅ ਪਾ ਰਿਹਾ ਸੀਗਾ ਕਿ ਹੁਣ ਸਰਦਾਰ ਬੇਅੰਤ ਸਿੰਘ ਮਾਮਲੇ ਨੂੰ ਛੱਡ ਦਿੱਤਾ ਜਾਵੇ ਜਾਂ ਹੁਣ ਬੰਦੀ ਸਿੰਘਾਂ ਦੇ ਮਾਮਲੇ ਨੂੰ ਛੱਡ ਦਿੱਤਾ ਜਾਵੇ ਤਾਂ ਕਿ ਅੱਗੇ ਵਧਿਆ ਜਾ ਸਕੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਅੱਗੇ ਵਿਚਰਿਆ ਜਾ ਸਕੇ। ਉਸ ਵੇਲੇ ਤਾਂ ਇਲਜ਼ਾਮ ਲਗਾ ਦਿੱਤੇ ਰਵਨੀਤ ਬਿੱਟੂ ਨੇ, ਪਰ ਭਾਜਪਾ ਦੇ ਵਿੱਚ ਆਉਣ ਤੋਂ ਬਾਅਦ ਹੁਣ ਉਹਨਾਂ ਦੇ ਬਿਆਨ ਕੀ ਕਹਿੰਦੇ ਨੇ? ਹੁਣ ਅਚਾਨਕ ਕਿਸਾਨ ਜਿਹੜੇ ਪਹਿਲਾਂ ਭੰਗੀ ਤੇ ਅਫੀਮਚੀ ਸੀਗੇ, ਨਸ਼ੇੜੀ ਸੀਗੇ, ਉਹ ਕਿਸਾਨ ਹੁਣ ਚੰਗੇ ਹੋ ਗਏ। ਉਹਨਾਂ ਕਿਸਾਨਾਂ ਦੇ ਵਾਸਤੇ ਰੈੱਡ ਕਾਰਪੇਟ ਲਾਉਣ ਦੀਆਂ ਗੱਲਾਂ ਹੋਣ ਲੱਗ ਗਈਆਂ ਨੇ। ਤੇ ਉਹੀ ਰਵਨੀਤ ਬਿੱਟੂ ਹੁਣ ਆਪ ਕਹਿੰਦੇ ਪਏ ਨੇ ਕਿ ਇਸ ਮਾਮਲੇ ਉੱਤੇ, ਯਾਨੀ ਕਿ ਬੰਦੀ ਸਿੰਘਾਂ ਦੇ ਮਾਮਲੇ ਉੱਤੇ ਅਸੀਂ ਇਨਸਾਫ ਦੇਵਾਂਗੇ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਹਾਂ, ਅਸੀਂ ਪੰਜਾਬ ਨੂੰ ਇਨਸਾਫ ਦਿਵਾਵਾਂਗੇ, ਬੰਦੀ ਸਿੰਘਾਂ ਨੂੰ ਇਨਸਾਫ ਦਿਵਾਵਾਂਗੇ। ਅਚਾਨਕ ਇਹ ਬੋਲਬਾਣੀ ਬਦਲ ਕਿੱਦਾਂ ਗਈ? ਯਾਨੀ ਕਿ ਇਹ ਮੰਨ ਲਈਏ ਕਿ ਭਾਜਪਾ ਦੇ ਵੱਲੋਂ ਹੁਣ ਆਰਡਰ ਹੋ ਗਏ ਨੇ ਕਿ ਹੁਣ ਥੋੜਾ ਦੱਬ ਕੇ ਰਹਿਣਾ ਪਵੇਗਾ ਇਸ ਮਾਮਲੇ ਦੇ ਵਿੱਚ, ਪੰਜਾਬੀਆਂ ਦੇ ਨਾਲ ਵੀ ਤੁਰਨ ਦੀ ਲੋੜ ਹੈਗੀ ਹੈ ਰਵਨੀਤ ਬਿੱਟੂ ਨੂੰ। ਯਾਨੀ ਕਿ ਸਾਫ਼ ਤੌਰ ਦੇ ਉੱਤੇ ਮਤਲਬ ਪ੍ਰਸਤ ਸਿਆਸਤ ਹੈ ਔਰ ਮਤਲਬ ਪ੍ਰਸਤ ਸਿਆਸਤ ਵਿੱਚ ਕਦੀ ਕੋਈ ਬਿਆਨ ਤੇ ਕਦੀ ਕੋਈ ਬਿਆਨ ਦੇ ਦਿਓ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈ ਔਰ ਨਾ ਹੀ ਕੋਈ ਪੁੱਛਦਾ ਤੇ ਨਾ ਹੀ ਕੋਈ ਜਵਾਬ ਦਿੰਦਾ। ਖੈਰ, ਰਵਨੀਤ ਬਿੱਟੂ ਨੂੰ ਆਉਂਦੇ ਸਮੇਂ ਦੇ ਵਿੱਚ ਕਿੱਥੇ ਲਿਆ ਕੇ ਖੜਾਇਆ ਜਾਵੇਗਾ ਭਾਜਪਾ ਦੇ ਵੱਲੋਂ, ਇਹ ਤਾਂ ਭਾਜਪਾ ਜਾਣਦੀ ਹੈ ਜਾਂ ਰਵਨੀਤ ਬਿੱਟੂ ਜਾਣਦੇ ਹੋ ਸਕਦੇ ਨੇ। ਹੋ ਸਕਦਾ ਕਿ ਕੋਈ ਗੱਲਬਾਤ ਹੋਈ ਹੋਵੇ, ਹੋ ਸਕਦਾ ਕਿ ਕੋਈ ਡੀਲ ਫਾਈਨਲ ਹੋਈ ਹੋਵੇ, ਇਹ ਤਾਂ ਖੈਰ ਸਮਾਂ ਦੱਸੂਗਾ। ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਖਾਸ ਕਰਕੇ ਪੰਜਾਬ ਦੀ ਸਿਆਸਤ ਵਿੱਚ ਭਾਜਪਾ ਦੀ ਕੀ ਹੈਸੀਅਤ ਬਣਦੀ ਹੈ, ਉਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.